ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਗੱਲ ਕਰਾਂਗੇ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਚੇਂਜ ਹੋ ਰਿਹਾ ਹੈ, ਸਰਦੀ ਦਾ ਗਰਮੀ ਦਾ ਮੌਸਮ ਜਿਹੜਾ ਹੁਣ ਚਲਾ ਗਿਆ ਹੈ ਔਰ ਸਰਦੀ ਜਿਹੜੀ ਸਟਾਰਟ ਹੋ ਰਹੀ ਹੈ, ਪਰ ਉਸ ਤੋਂ ਪਹਿਲੇ ਭਾਰੀ ਬਰਸਾਤ ਜਿਹੜੀ ਹੈ ਉਹ ਹੋ ਰਹੀ ਹੈ, ਜਿਸ ਦੇ ਨਾਲ ਕਾਫੀ ਮੱਛਰ ਜਿਹੜਾ ਹੈ ਸ਼ਹਿਰ ਦੇ ਵਿੱਚ ਪਨਪ ਰਿਹਾ ਹੈ। ਔਰ ਉੱਥੇ ਹੀ ਗੱਲ ਕਰਾਂਗੇ ਬੁਖਾਰ ਦੇ, ਜਿਸ ਤਰੀਕੇ ਨਾਲ ਬੁਖਾਰ ਦੇ ਪੇਸ਼ੈਂਟ ਜਿਹੜੇ ਨੇ ਉਹ ਬਹੁਤ ਜ਼ਿਆਦਾ ਤਾਦਾਦ ਜਿਹੜੀ ਉਹਨਾਂ ਦੀ ਵੱਧਦੀ ਗਈ ਹੈ। ਕੀ ਕਾਰਨ ਨੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਬੁਖਾਰ ਦੇ ਜਿਹੜੇ ਪੇਸ਼ੈਂਟ ਨੇ ਵੱਧ ਰਹੇ ਨੇ? ਸਾਡੇ ਨਾਲ ਗੱਲਬਾਤ ਕਰਨ ਲਈ ਸਿੰਘ ਹਸਪਤਾਲ ਦੇ ਜਿਹੜੇ ਮੁੱਖ ਸੰਚਾਲਕ ਨੇ ਉਹ ਸਾਡੇ ਨਾਲ ਮੌਜੂਦ ਨੇ। ਡਾਕਟਰ ਮੈਮ, ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Punjab Bharat Times ਤੇ।
Thank you, thank you Mukesh ji, thank you ਜੀ।
ਮੈਮ, ਕੀ ਕਾਰਨ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਪੇਸ਼ੈਂਟ ਜਿਹੜੇ ਨੇ ਬੁਖਾਰ ਦੇ, ਫੀਵਰਸ ਦੇ ਪੇਸ਼ੈਂਟ ਜਿਹੜੇ ਬਹੁਤ ਜ਼ਿਆਦਾ ਵੱਧ ਰਹੇ ਨੇ, ਕੀ ਕੀ ਕਾਰਨ ਹੈ?
ਦੇਖੋ, ਇੱਕ ਤੇ ਮੌਸਮ ਜਿਹੜਾ ਚੇਂਜ ਹੋ ਰਿਹਾ ਹੈ, ਉਹਦੇ ਨਾਲ ਜਿਹੜੇ ਇੱਕਦਮ ਵੈਦਰ ਬਦਲਦਾ ਹੈ ਤੇ ਉਹਦੇ ਨਾਲ ਜਿਹੜੇ ਫਲੂ ਦੇ ਸਿੰਪਟਮਸ ਹੈ ਉਹ ਪੇਸ਼ੈਂਟ ਨੂੰ ਆਉਂਦੇ। ਉਹ ਅਸੀਂ ਨਾਰਮਲ ਫਲੂ ਲਗਾਉਂਦੇ ਹਾਂ, ਜਿਵੇਂ ਕੋਲਡ ਹੋਇਆ, ਕਫ ਹੋਇਆ, ਨਾਲ fever ਹੋ ਰਿਹਾ। ਇੱਕ fever ਜਿਹੜਾ ਹੈ ਅਸੀਂ ਲੈਂਦੇ ਹਾਂ, ਜਿਹਦੇ ਵਿੱਚ ਸਾਨੂੰ ਬਹੁਤ ਜ਼ਰੂਰੀ ਹੁੰਦਾ ਹੈ ਕਿ ਅਸੀਂ ਡਾਕਟਰ ਕੋਲ ਜਾਈਏ, ਅਸੀਂ ਆਪਣਾ ਸਾਰਾ ਲੈਬ ਟੈਸਟ ਕਰਾਈਏ। ਉਹਦੇ ਵਿੱਚ ਦੇਖੋ, fever ਦੇ ਵਿੱਚ ਡੇਂਗੂ ਵੀ ਆ ਜਾਏਗਾ, ਮਲੇਰੀਆ ਵੀ ਆ ਜਾਏਗਾ ਤੇ ਚਿਕਨਗੁਨੀਆ ਵੀ ਆ ਜਾਏਗਾ। ਕਿਉਂਕਿ ਜਿਵੇਂ ਸਾਡੇ ਫਲੱਡਸ ਆਏ ਸੀ, ਸਾਰਿਆਂ ਨੂੰ ਪਤਾ ਹੈ, ਅਸੀਂ ਫਲੱਡਸ ਦੇ ਵਿੱਚ ਵੀ ਵਰ ਆਲਰੇਡੀ ਐਂਟੀਸਿਪੇਟਿੰਗ ਕਿ ਸਾਡੇ ਕੋਲ there will be a rise in the cases of dengue, malaria and chikungunya. ਠੀਕ ਹੈ, ਸਟੈਗਨੈਂਟ ਵਾਟਰ ਹੈ, ਭਾਵੇਂ ਅਜਨਾਲੇ ਵਾਲੀ ਸਾਈਡ ਤੇ, ਭਾਵੇਂ ਇੱਥੇ ਹੈ, ਤੇ ਇਸ ਮੌਸਮ ਦੇ ਵਿੱਚ ਵੈਸੇ ਵੀ ਹੁਣ ਮੱਛਰ ਆਣਾ ਹੀ ਆਣਾ, ਮਲੇਰੀਆ ਦਾ ਮੱਛਰ ਵੀ ਹੈ, ਹਨਾ, ਇਹ ਆਣਾ ਹੀ ਆਣਾ ਹੈ। ਤੇ ਇਹ ਜਿਹੜੀਆਂ ਚੀਜ਼ਾਂ ਅਸੀਂ ਸੋਚ ਕੇ ਚੱਲ ਰਹੇ ਹਾਂ ਕਿ ਇਹ fever ਜਿਹੜੇ ਹੈ, ਇਹ ਚਾਰ ਪੰਜ ਤਰ੍ਹਾਂ ਦੇ fever ਹੈ, ਉਹ ਆ ਰਹੇ ਹੈ ਸਾਡੇ ਕੋਲ, ਪੇਸ਼ੈਂਟਸ ਆਉਂਦੇ ਆ ਸਾਡੇ ਕੋਲ ਉਸ ਤਰ੍ਹਾਂ ਦੇ।
ਇਸ ਸਮੇਂ ਜਿਹੜੀ ਡੇਂਗੂ ਦੇ ਪੇਸ਼ੈਂਟਸ ਵੀ ਜਿਹੜੇ ਨੇ ਉਹ ਆ ਰਹੇ ਹੋਣਗੇ, ਕੀ ਸਿੰਪਟਮ ਨੇ ਜਿਹੜੇ ਡੇਂਗੂ ਦੇ ਪੇਸ਼ੈਂਟ ਦੇ?
ਦੇਖੋ, ਡੇਂਗੂ ਦੇ ਪੇਸ਼ੈਂਟ ਨੂੰ after the bite of the mosquito, ਇਹ ਤੁਸੀਂ ਲਗਾਓ ਕਿ 4 to 10 days the time ਹੁੰਦਾ ਹੈ ਜਦੋਂ ਪੇਸ਼ੈਂਟ ਨੂੰ ਸਿੰਪਟਮਸ ਆਣੇ ਸ਼ੁਰੂ ਹੁੰਦੇ ਆ। ਤੇ ਸਿੰਪਟਮਸ ਵਿੱਚ ਜਿਹੜੇ ਆਪਾਂ ਘੱਟ ਸਿੰਪਟਮ, ਜਿਹੜੇ ਛੋਟੇ ਆਪਾਂ ਕਹਿੰਦੇ ਆ ਕਿ ਵੀ ਨਾਰਮਲ ਸਿੰਪਟਮ, ਸਾਨੂੰ ਹਾਈ ਗ੍ਰੇਡ fever ਆਏਗਾ ਸਾਨੂੰ, ਉਹ 103, 104 ਤੱਕ ਵੀ ਚਲਾ ਜਾਂਦਾ ਹੈ। ਇਹਦੇ ਵਿੱਚ ਸਾਨੂੰ ਹੈਡੇਕ ਬਹੁਤ ਜ਼ਿਆਦਾ ਰਹੇਗਾ, ਬਾਡੀ ਏਕਸ, ਮਸਲ ਪੇਨਸ, ਹੈ ਨਾ, ਜੁਆਇੰਟ ਪੇਨਸ, ਇਹ ਬਹੁਤ ਰਹਿਣਗੀਆਂ ਸਾਨੂੰ। ਫਿਰ ਇੱਕ ਸਵੀਅਰ ਸਿੰਪਟਮਸ ਆ ਜਾਂਦੇ ਆ, ਉਹਦੇ ਵਿੱਚ ਪੇਸ਼ੈਂਟ ਨੂੰ ਕਿਤੇ ਨਾ ਕਿਤੇ ਬਲੀਡਿੰਗ ਸਾਨੂੰ ਪਤਾ ਲੱਗਦੀ ਹੈ, ਕਿਤੇ ਗਮ ਬਲੀਡਿੰਗ ਹੋ ਰਹੀ ਹੈ, ਕਿਤੇ ਵੋਮਿਟ ਜਿਹੜੀ ਹੈ ਉਹ ਆ ਰਹੀ ਹੈ ਬਲੀਡਿੰਗ ਵਾਲੀ ਹੈ, ਸਟੂਲ ਬਲੀਡਿੰਗ ਵਾਲਾ ਆ ਰਿਹਾ ਹੈ, ਜਾਂ ਫਿਰ ਪੇਸ਼ੈਂਟ ਨੂੰ ਸਾਨੂੰ ਕਿਤੇ ਨਾ ਕਿਤੇ ਬ੍ਰੈਥਲੈਸਨੈਸ ਜਿਹੜੀ ਹੈ ਉਹ ਨਜ਼ਰ ਆ ਰਹੀ ਹੁੰਦੀ ਹੈ। ਇਸ ਟਾਈਮ ਤੇ ਹਸਪੀਟਲਾਈਜੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ। ਇਸ ਲਈ ਕਹਿੰਦੇ ਆ ਕਿ ਅਸੀਂ ਅਰਲੀ ਡਿਟੈਕਸ਼ਨ ਜਿਹੜੀ ਹੈ ਨਾ ਡੇਂਗੂ ਦੀ, ਮਲੇਰੀਆ ਦੀ, ਚਿਕਨਗੁਨੀਆ ਦੀ, ਉਹ that is very important.
ਠੀਕ ਹੈ ਨਾ?
ਜ਼ਿਆਦਾਤਰ ਤਾਂ ਦੇਖੋ ਕਿ ਅਗਰ fever ਹੋਇਆ ਤਾਂ ਨਜ਼ਦੀਕੀ ਅਗਰ ਕੋਈ ਕੈਮਿਸਟ ਦੀ ਸ਼ੋਪ ਹੈ ਤਾਂ ਉੱਥੋਂ ਜਾਂਦੇ ਆ, ਮੈਡੀਸਨ ਲੈ ਲੈਂਦੇ ਆ। ਤੇ ਕਿਆ ਕਿੰਨਾ ਕੁ ਜ਼ਰੂਰੀ ਹੈ ਕਿ ਫਸਟ ਏਡ ਅਗਰ ਉਹ ਮੈਡੀਸਨ ਲੈ ਲੈਂਦੇ ਆ, ਜਾਂ ਟੈਸਟ ਕਰਵਾਉਣੇ ਜਾਂ ਇੱਕ ਨਜ਼ਦੀਕੀ ਕੋਈ ਹਸਪਤਾਲ ਹੈ, ਜਿਹੜੇ ਪ੍ਰੋਫੈਸ਼ਨਲ ਜਿਹੜੇ ਡਾਕਟਰਸ ਨੇ ਉਹਨਾਂ ਦਾ ਸੰਪਰਕ ਕਰਨਾ?
ਦੇਖੋ, ਬਹੁਤ ਜ਼ਰੂਰੀ ਹੈ। ਮੈਂ ਇਹ ਕਹਾਂਗੀ ਕਿ ਇਸ ਟਾਈਮ ਤੇ ਜਦੋਂ ਪੇਸ਼ੈਂਟ ਜਾ ਕੇ ਕੈਮਿਸਟ ਤੋਂ ਕੋਈ ਦਵਾਈ ਲੈ ਆਉਂਦਾ ਹੈ, ਉਹਦੇ ਨਾਲ ਕੀ ਹੋਏਗਾ ਕਿ ਆਪਣਾ fever ਤਾਂ ਉਹ ਕਰ ਲੇਗਾ, ਹਨਾ, ਪੈਰਾਸੀਟਾਮੋਲ ਲੈ ਲਈ, ਡੋਲੋ ਲੈ ਲਈ, ਤੇ ਉਹਦੇ ਨਾਲ fever ਤਾਂ ਕੰਟਰੋਲ ਆ ਜਾਏਗਾ, ਪਰ ਉਹਨੂੰ ਇਹ ਨਹੀਂ ਪਤਾ ਕਿ ਮੇਰਾ ਪਲੇਟਲੇਟ ਕਾਊਂਟ ਜਿਹੜਾ ਉਹ ਘਟ ਰਿਹਾ। ਠੀਕ ਹੈ, ਤੇ ਅਸੀਂ ਰੋਜ਼ ਪਲੇਟਲੇਟ ਕਾਊਂਟ ਚੈੱਕ ਕਰਾਉਂਦੇ ਆ ਜਿਹੜਾ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ। ਤੇ ਜੇ ਤੁਹਾਡਾ ਪਲੇਟਲੇਟ ਕਾਊਂਟ ਘਟ ਗਿਆ ਹੈ, ਜਿੰਨਾ ਹੋਣਾ ਚਾਹੀਦਾ ਉਸ ਤੋਂ ਕਾਫੀ ਘਟ ਰਿਹਾ ਹੈ ਡੇ ਬਾਈ ਡੇ, ਤੇ then you don't have any other option, ਫਿਰ ਤਾਂ ਹਸਪੀਟਲਾਈਜੇਸ਼ਨ ਕਰਨੀ ਕਰਨੀ ਪਏਗੀ। ਅਸੀਂ ਉਹਦੇ ਵਿੱਚ ਦੇਖੋ, ਪ੍ਰੂਵਨ ਨਹੀਂ ਹੈ, ਪਰ ਵੀ ਗਿਵ ਕੈਰੀਪਿਲ, ਜਿਹੜੀ ਕਿ ਇੱਕ ਪਪਾਇਆ ਲੀਫ ਐਕਸਟ੍ਰੈਕਟ ਹੁੰਦਾ ਹੈ, ਉਹਦੇ ਵਿੱਚ ਪਲੇਟਲੇਟ ਕਾਊਂਟ ਜਿਹੜਾ ਉਹ ਉਹਨੂੰ ਰਾਈਜ਼ ਕਰਨ ਦਾ, ਮਤਲਬ ਪ੍ਰੂਵਨ ਨਹੀਂ ਹੈ ਪਰ ਉਹਦੇ ਰਿਜ਼ਲਟਸ ਹੈ। ਪੈਰਾਸੀਟਾਮੋਲ ਦਿੰਦੇ ਆ। ਹੁਣ ਪੇਸ਼ੈਂਟ ਇਹਦੇ ਵਿੱਚ ਬਰੂਫਨ ਨਹੀਂ ਲੈ ਸਕਦਾ, ਐਸਪਰਿਨ ਨਹੀਂ ਲੈ ਸਕਦਾ, ਹਨਾ? ਇਹਦੇ ਵਿੱਚ ਕੀ ਹੈ ਕਿ ਬਲੀਡਿੰਗ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਆ। ਹੁਣ ਜੇ ਇੱਕ ਵਾਰ ਬਲੀਡਿੰਗ ਸ਼ੁਰੂ ਹੋ ਗਈ, ਫਿਰ ਤੁਸੀਂ ਉਹਦੀ ਵਾਪਸੀ, ਫਿਰ ਤੁਸੀਂ ਜਿਹੜੀ ਹਸਪੀਟਲ ਜਾ ਕੇ ਹੀ ਫਿਰ ਵਾਪਸੀ ਹੈ, ਫਿਰ ਤੁਸੀਂ ਘਰ ਦੇ ਵਿੱਚ ਉਹਨੂੰ ਮੈਨੇਜ ਨਹੀਂ ਕਰ ਸਕਦੇ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਜਦੋਂ ਵੀ ਤੁਹਾਨੂੰ ਲੱਗੇ ਕਿ ਮੈਨੂੰ ਹਾਈ ਗ੍ਰੇਡ fever ਹੋ ਰਿਹਾ ਹੈ, ਤੇ ਤੁਸੀਂ ਕਿਤੇ ਵੀ ਨੇੜੇ ਤੇੜੇ ਵਾਲੇ ਜਿਹੜੇ ਕੈਮਿਸਟ ਕੋਲ ਜਾ ਕੇ ਜਾਂ ਸੈਲਫ ਮੈਡੀਕੇਸ਼ਨ ਨਾ ਕਰੋ। ਇਹ ਮੈਂ ਹਰ ਇੱਕ ਨੂੰ ਕਹਿੰਦੀ ਹਾਂ, ਸੈਲਫ ਮੈਡੀਕੇਸ਼ਨ ਜਿਹੜੀ ਹੈ ਉਹ ਮਾੜੀ ਹੁੰਦੀ ਹੈ। ਡਾਕਟਰ ਕੋਲ ਜਾਓ, ਕਿਸੇ ਕੋਲ ਵੀ ਜਾਓ ਤੇ ਆਪਣਾ ਟ੍ਰੀਟਮੈਂਟ ਜਿਹੜਾ ਹੈ ਔਰ ਅਰਲੀ ਲੈਬ ਟੈਸਟ ਜਿਹੜੇ ਹੈ, that is very important.
ਇੱਕ ਪਿਛਲੇ ਸਾਲ ਵੀ ਇਸ ਮੌਸਮ ਦੇ ਵਿੱਚ ਚਿਕਨਗੁਨੀਆ ਦੀ ਸ਼ਿਕਾਇਤ ਕਾਫੀ ਪੇਸ਼ੈਂਟ ਸੀ। ਕਿਆ ਇਸ ਵਾਰ ਕੋਈ ਇਹੋ ਜਿਹਾ ਪੇਸ਼ੈਂਟ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮ ਸਾਹਮਣੇ ਆਏ?
ਚਿਕਨਗੁਨੀਆ ਸਪੈਸੀਫਿਕ ਤਾਂ ਮੇਰੇ ਕੋਲ ਇਸ ਟਾਈਮ ਤੇ ਕੋਈ ਨਹੀਂ ਆਇਆ, ਪਰ ਡੇਂਗੂ ਦੇ ਕੇਸਿਸ ਆਏ। ਡੇਂਗੂ ਦੇ ਕੇਸਿਸ ਵਿੱਚ ਪਲੇਟਲੇਟ ਕਾਊਂਟ ਘਟੇ ਹੋਏ ਵੀ ਮੇਰੇ ਕੋਲ ਆਏ ਹੈ, ਹਾਈ ਗ੍ਰੇਡ fever ਆ ਰਿਹਾ ਬਹੁਤ, ਬਾਡੀ ਐਕਸ ਬਹੁਤ ਜ਼ਿਆਦਾ ਆ ਰਹੀ ਹੈ। ਤੇ ਚਿਕਨਗੁਨੀਆ ਹਲੇ ਇਸ ਤਰ੍ਹਾਂ ਡਿਟੈਕਟ ਮੇਰੇ ਕੋਲ ਇਸ ਟਾਈਮ ਤੇ ਨਹੀਂ ਹੋਇਆ। ਹੋਰ ਬਾਕੀ ਹੋਰ ਜਗ੍ਹਾ ਤੇ ਹੋ ਰਿਹਾ ਹੋਵੇ ਤੇ ਮੈਂ ਨਹੀਂ ਕਹਿ ਸਕਦੀ, ਪਰ ਮੇਰੇ ਕੋਲ ਇਸ ਟਾਈਮ ਤੇ ਚਿਕਨਗੁਨੀਆ ਦਾ ਨਹੀਂ ਹੈ। ਡੇਂਗੂ ਦੇ ਕੇਸਿਸ ਹੈਗੇ ਆ, ਪ੍ਰੈਵਲੈਂਟ ਹੈ, ਉਹ ਹੈ।
ਫੈਸਟੀਵਲ ਦਾ ਜਿਹੜਾ ਸੀਜ਼ਨ ਉਹ ਚੱਲ ਰਿਹਾ ਹੈ, ਦੀਵਾਲੀ, ਕੁਝ ਹੀ ਦਿਨਾਂ ਬਾਅਦ ਦੀਵਾਲੀ ਹੈ। ਜਿਹੜੇ ਬੱਚਿਆਂ ਵੱਲੋਂ ਕ੍ਰੈਕਰਸ ਔਰ ਹੈਵੀ ਕ੍ਰੈਕਰਸ ਜਿਹੜੇ ਨੇ ਦੀਵਾਲੀ ਦੀ ਰਾਤ ਜਦੋਂ ਉਹ ਵੇਖਣ ਨੂੰ ਮਿਲਦੇ ਨੇ, ਉਹ ਕਾਫੀ ਪੋਲਿਊਸ਼ਨ ਹੁੰਦਾ, ਕੀ ਕੀ ਸਾਈਡ ਇਫੈਕਟ ਰਹਿਣਗੇ?
ਦੇਖੋ, ਪੋਲਿਊਸ਼ਨ ਹੈ ਤੁਹਾਡੇ ਇੰਨਾ ਜ਼ਿਆਦਾ, ਕਾਰਬਨ ਡਾਈਆਕਸਾਈਡ ਹੈ, ਨਾਈਟ੍ਰੋਜਨ, ਸਲਫਰ, ਸਾਰੇ ਟੌਕਸਿਕ ਗੈਸਸ ਜਿਹੜੇ ਆ ਉਹ ਹਵਾ ਦੇ ਵਿੱਚ ਆਣਗੇ ਤੇ ਉਹਦੇ ਨਾਲ ਤੁਹਾਨੂੰ ਪ੍ਰੋਬਲਮ ਤੇ ਆਣੀ ਹੀ ਆਣੀ ਹੈ। ਜਿਹੜੇ ਆਲਰੇਡੀ ਪੇਸ਼ੈਂਟ ਨੂੰ ਕੋਈ ਬਰੀਥਿੰਗ ਪ੍ਰੋਬਲਮਸ ਹੈ, ਅਸਥਮਾ ਹੈ, ਓਲਡ ਏਜ ਪੇਸ਼ੈਂਟਸ ਹੈ ਜਾਂ ਛੋਟੇ ਬੱਚੇ ਹੈ, they are more prone to such things. ਤੁਸੀਂ ਭਾਵੇਂ ਉਹਨਾਂ ਨੂੰ ਆਈ ਦੀ ਇਰੀਟੇਸ਼ਨ ਕਹਿ ਲਓ, ਸਕਿਨ ਦੇ ਰਿਐਕਸ਼ਨਸ ਕਹਿ ਲਓ, ਹਨਾ, ਇਹ ਉਹਨਾਂ ਨੂੰ ਕਫ ਦੇ ਕਹਿ ਲਓ ਜਾਂ ਅਸਥਮਾ ਦੀ ਪ੍ਰੋਬਲਮ ਹੈ, ਉਹਦੇ ਵਿੱਚ ਉਹ ਜ਼ਿਆਦਾ ਵੱਧ ਜਾਂਦੀ ਹੈ। ਤੇ ਇਸ ਲਈ ਅਸੀਂ ਤਾਂ ਇਹੀ ਕਹਿੰਦੇ ਆ ਕਿ ਵੀ ਦੀਵਾਲੀ ਠੀਕ ਹੈ, ਦੀਵਾਲੀ ਬਹੁਤ ਅੱਛਾ, ਲੋਕੀ ਸਾਰੇ ਬੜਾ ਐਂਥੂਸੀਆਜ਼ਮ ਦੇ ਨਾਲ ਇਹਨੂੰ ਮਨਾਉਂਦੇ ਆ, ਪਰ ਥੋੜਾ ਜਿਹਾ ਕੰਟਰੋਲ, ਜਦੋਂ ਆਪਣਾ ਹੈਲਥ ਇਸ਼ੂ ਹੋਵੇ ਨਾ, ਤੇ ਸਾਨੂੰ ਥੋੜਾ ਜਿਹਾ ਕ੍ਰੈਕਰਸ ਨੂੰ ਥੋੜਾ ਜਿਹਾ ਘਟਾ ਦੇਣਾ ਚਾਹੀਦਾ ਹੈ। ਕਹਿੰਦੇ ਆ ਗ੍ਰੀਨ ਗ੍ਰੀਨ ਦੀਵਾਲੀ ਹੈ ਨਾ, ਗੋ ਫਾਰ ਗ੍ਰੀਨ ਦੀਵਾਲੀ, ਪਰ ਉਹ ਕਰਨਾ ਥੋੜਾ ਜਿਹਾ ਲੋਕਾਂ ਲਈ ਮੁਸ਼ਕਿਲ ਹੋ ਜਾਂਦਾ, ਬੱਚਿਆਂ ਲਈ ਤਾਂ ਜ਼ਿਆਦਾਤਰ ਮੁਸ਼ਕਿਲ ਹੋ ਜਾਂਦਾ ਹੈ। ਤੇ ਪਰ ਠੀਕ ਹੈ, ਹੁਣ ਥੋੜਾ ਜਿਹਾ ਗਵਰਨਮੈਂਟ ਨੇ ਕਿਸੇ ਕਿਸੇ ਸਟੇਟਸ ਵਿੱਚ ਕੀਤਾ ਹੈ ਕਿ ਵੀ ਇੱਕ ਟਾਈਮ ਉਹਨਾਂ ਨੇ ਦਿੱਤਾ ਹੈ ਕਿ 8 to 10 the time ਹੈ, ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਪਟਾਕੇ ਨਹੀਂ ਚਲਾਣੇ, ਹੈ ਨਾ। ਉਹ ਵੀ ਇੱਕ ਅੱਛੀ ਮੂਵ ਹੈ। ਦੇਖੋ ਕਿੰਨਾ ਕੁ ਲੋਕੀ ਉਹਨੂੰ ਫੋਲੋ ਕਰਦੇ ਆ।
ਦੇਖੋ, ਅਗਰ ਗੱਲ ਕੀਤੀ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਇਸ ਵਾਰ ਜਿਹੜਾ ਹੈ ਜਿਹੜੇ ਕੁਛ ਹੀ ਘੰਟਿਆਂ ਦਾ ਜਾਂ 2 ਘੰਟੇ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ 2 ਘੰਟੇ ਤੁਸੀਂ ਜਿਹੜਾ ਫਾਇਰ, ਜਿਹੜਾ ਕ੍ਰੈਕਰ ਫਾਇਰ ਕਰ ਸਕਦੇ ਹੋ ਤੁਸੀਂ, ਉਹ 8 ਤੋਂ 10 ਦਾ ਸਮਾਂ ਜਿਹੜਾ ਉਹ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ, ਉਹਨਾਂ ਵੱਲੋਂ ਵੀ ਲਾਗੂ ਕੀਤਾ ਗਿਆ। ਤੇ ਅਗਾਂਹ ਜਿਹੜਾ ਹੁਣ ਆਉਣ ਵਾਲਾ ਸਮਾਂ ਹੈਗਾ, ਕਿਉਂਕਿ ਉਸ ਦੇ ਨਾਲ ਪੋਲਿਊਸ਼ਨ ਤੇ ਹਵਾ ਦੇ ਵਿੱਚ ਫੈਲਦਾ ਹੀ ਫੈਲਦਾ ਹੈ, ਔਰ ਜਿਹੜੀ ਗੰਦਗੀ ਹੈ, ਗੰਦਗੀ ਵੀ ਬਹੁਤ ਹੈ। ਹਾਲਾਤ ਜੋ ਇਸ ਟਾਈਮ ਤੁਸੀਂ ਸ਼ਹਿਰ ਦੇ ਦੇਖ ਹੀ ਸਕਦੇ ਹੋ ਕਿ ਕਿਆ ਹਾਲਾਤ ਬਣੇ ਹੋਏ ਨੇ। ਤਾਂ ਕੀ ਹੋਰ ਤੁਸੀਂ ਲੋਕਾਂ ਨੂੰ ਕਹਿਣਾ ਚਾਹੋਗੇ, ਆਪਣੀ ਸਿਹਤ ਨੂੰ ਦੇਖਦੇ ਹੋਏ ਕਿਸ ਤਰੀਕੇ ਦੀ ਡਾਈਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ?
ਦੇਖੋ, ਮੈਂ ਤੇ ਕਹਾਂਗੀ ਜਿਹੜੇ 2 ਘੰਟੇ ਵੀ ਦਿੱਤੇ ਉਹ ਵੀ ਨਹੀਂ ਦੇਣੇ ਚਾਹੀਦੇ, ਅੱਧਾ ਘੰਟਾ ਹੀ ਦਿਓ। ਠੀਕ ਹੈ, ਕਿ ਵੀ ਉਹ ਅੱਧੇ ਘੰਟੇ 'ਚ ਜਿਹੜਾ ਇਹ ਤਾਂ ਸ਼ੌਂਕ ਹੈ ਨਾ, ਸ਼ੌਂਕ ਪੂਰਾ ਕਰਨਾ ਹੈ, ਤੇ ਉਹ ਤੁਸੀਂ ਕ੍ਰੈਕਰਸ ਆਪਣੇ ਅੱਧੇ ਘੰਟੇ 'ਚ ਪੂਰੇ ਕਰ ਲਓਗੇ, ਪਰ ਜਿਹੜਾ 2 ਘੰਟੇ ਦਾ ਸਮਾਂ ਹੈ ਨਾ, ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਪੂਰੇ 2-3 ਦਿਨ ਦਾ ਪੂਰਾ ਕਰ ਲੈਣਾ ਹੈ। ਉਹਦੇ ਨਾਲ ਕੀ ਹੈ ਕਿ ਆਪ ਨੂੰ ਤਾਂ ਸਾਨੂੰ ਹੈਲਥ ਇਸ਼ੂਜ਼ ਹੈ, ਸਾਡੇ ਆਪਣੇ ਘਰ ਦੇ ਵਿੱਚ ਬਜ਼ੁਰਗ ਹੈ, ਉਹਨਾਂ ਨੂੰ ਹੈਲਥ ਇਸ਼ੂਜ਼ ਹੋਣਗੇ, ਬੱਚਿਆਂ ਨੂੰ ਹੈ, ਹਨਾ। ਤੁਸੀਂ ਆਪ ਪਟਾਕੇ ਚਲਾ ਰਹੇ ਹੋ, ਇੱਕ ਤਾਂ ਡੇਂਜਰਸ ਚੀਜ਼ ਹੈ, no doubt it's a dangerous thing. ਦੂਜਾ ਤੁਸੀਂ ਆਪਣੀ ਹੈਲਥ ਨਾਲ ਖੇਲ ਰਹੇ ਹੋ, ਠੀਕ ਹੈ। ਤੁਹਾਨੂੰ ਅਗਲੇ ਦਿਨ ਤੁਸੀਂ ਉੱਠੋ ਤੇ ਤੁਹਾਡੀਆਂ ਆਈਜ਼ ਰੈੱਡ ਹੋਣ, ਤੁਹਾਨੂੰ ਸਕਿਨ ਦੇ ਕੋਈ ਰਿਐਕਸ਼ਨ ਹੋ ਜਾਏ, ਹਨਾ, ਬੜਾ ਕੁਝ ਹੈ। ਤੇ ਕਫ ਸ਼ੁਰੂ ਹੋ ਜਾਂਦੀ ਹੈ, ਔਰ ਉਹ ਵੀ ਕਫ ਵੀ ਤੁਹਾਡੀ ਡਰਾਈ ਕਫ ਹੈ, ਹਨਾ, ਉਹਨੂੰ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਆ, ਫਿਰ ਨੈਬੂਲਾਈਜ਼ ਕਰੋ। ਇਹ ਜਿਹੇ ਕ੍ਰੈਕਰਸ ਦਾ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਫਾਇਦਾ ਹੈ ਨਹੀਂ ਹੈ, ਪਰ ਚਲੋ ਠੀਕ ਹੈ, ਥੋੜਾ ਬਹੁਤ ਮਨਾਉਣੀ ਚਾਹੀਦੀ ਹੈ, ਜ਼ਰੂਰ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਆਪਣੇ ਪੋਲਿਊਸ਼ਨ, ਨੋਇਜ਼ ਪੋਲਿਊਸ਼ਨ ਆਪਣੀ ਜਗ੍ਹਾ ਤੇ ਹੈ, ਜਿਹੜੀ ਸਾਡੀ ਏਅਰ ਪੋਲਿਊਸ਼ਨ ਹੈ ਉਹ ਬਹੁਤ ਜ਼ਿਆਦਾ ਹੈ। ਫਿਰ ਜਿਹੜੀ ਸਵੇਰੇ ਉੱਠ ਕੇ ਜਿਹੜੇ ਤੁਸੀਂ ਦੇਖਦੇ ਹੋ ਕਿ ਉਹ ਫੌਗ ਪਲੱਸ ਜਿਹੜੀ ਸਮੋਕ ਮਿਲ ਕੇ ਉਹ ਸਮੋਗ ਬਣ ਜਾਂਦੀ ਹੈ, that is again very dangerous. ਜਿਹੜੇ ਲੋਕੀ ਡਰਾਈਵ ਕਰਦੇ ਆ ਉਹਨਾਂ ਲਈ ਬੜਾ ਮੁਸ਼ਕਿਲ ਹੈ, ਐਕਸੀਡੈਂਟ ਪ੍ਰੋਨ ਹੋ ਜਾਂਦਾ ਹੈ ਬਹੁਤ ਜ਼ਿਆਦਾ। ਤੇ ਬੜੀਆਂ ਪ੍ਰੋਬਲਮਸ ਹੈ ਇਹਦੇ ਨਾਲ। ਤੇ ਥੋੜਾ ਜਿਹਾ ਲੋਕਾਂ ਨੂੰ ਥੋੜਾ ਜਿਹਾ ਆਪਣੇ ਆਪ ਹੀ ਸੋਚਣਾ ਚਾਹੀਦਾ ਹੈ, ਹੈ ਨਾ।
ਸ਼ੁਕਰੀਆ।
ਠੀਕ ਹੈ, thank you, thank you Mukesh ji, thank you so much ਜੀ, thank you.
ਬਿਲਕੁਲ, ਸਿੰਘ ਹਸਪਤਾਲ ਦੇ ਡਾਕਟਰ ਸਾਹਿਬ ਮੈਮ ਨੇ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਦੱਸਿਆ ਕਿ ਕੀ ਕੀ ਸਾਨੂੰ ਪ੍ਰੀਕਾਸ਼ਨ ਜਿਹੜੇ ਨੇ ਉਹ ਲੈਣ ਦੀ ਜ਼ਰੂਰਤ ਹੈ। ਔਰ ਜਿਸ ਤਰੀਕੇ ਨਾਲ ਮੌਸਮ ਦੇ ਵਿੱਚ ਚੇਂਜਿੰਗ ਆ ਰਹੀ ਹੈ, ਫੀਵਰਸ ਦੇ ਪੇਸ਼ੈਂਟ ਜਿਹੜੇ ਨੇ ਉਹ ਵੱਧ ਰਹੇ ਨੇ, ਉਹ ਆਉਣ ਵਾਲੇ ਦੀਵਾਲੀ ਦੇ ਵਿੱਚ ਜਿਸ ਤਰੀਕੇ ਨਾਲ ਕ੍ਰੈਕਰਸ, ਪਟਾਕਿਆਂ ਦੀ ਵਰਤੋਂ ਕੀਤੀ ਜਾਏਗੀ, ਪਟਾਕੇ ਜਿਹੜੇ ਚਲਾਏ ਜਾਣਗੇ ਤੇ ਉਹਦੇ ਨਾਲ ਪੋਲਿਊਸ਼ਨ ਵੀ ਜਿਹੜਾ ਹੈ ਉਹ ਵੀ ਵਧੇਗਾ। ਤਾਂ ਸਾਨੂੰ ਆਪਣਾ ਔਰ ਆਪਣੇ ਆਸ-ਪਾਸ ਦੇ ਵਿੱਚ ਸਾਫ਼ ਸਫਾਈ ਦਾ ਵੀ ਧਿਆਨ ਰੱਖਦੇ ਹੋਏ ਉਸ ਤਰੀਕੇ ਦੇ ਨਾਲ ਜਿਹੜੀ ਹੈ ਗ੍ਰੀਨ ਦੀਵਾਲੀ ਜਿਹੜੀ ਹੈ ਉਹ ਮਨਾਉਣੀ ਚਾਹੀਦੀ ਹੈ। ਤਾਂ ਫਿਰ ਤੁਹਾਨੂੰ ਮਿਲਾਂਗੇ ਇੱਕ ਨਏ ਮੁੱਦੇ ਦੇ ਨਾਲ, ਨਏ ਇਸ਼ੂ ਦੇ ਵਿੱਚ। ਫਿਰ ਮੈਮ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਦੀਵਾਲੀ ਦਾ ਸੀਜ਼ਨ ਜਿਹੜਾ ਨਿਕਲੇਗਾ ਤਾਂ ਨਾਲ ਹੀ ਜਿਹੜਾ ਗੁੱਡੀਆਂ ਡੋਰਾਂ ਦਾ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋ ਜਾਂਦਾ। ਪਰ ਉਸ ਦੇ ਵਿੱਚ ਵੀ ਜਿਹੜਾ ਚਾਈਨਾ ਡੋਰ ਜਿਹੜੀ ਹੈ ਉਹ ਕਾਫੀ ਜਿਹੜੀ ਹੈ ਲੋਕਾਂ ਨੂੰ ਹਾਰਮ ਕਰਦੀ ਹੈ, ਜਿਹੜੇ ਬੇਜ਼ੁਬਾਨ ਪੰਛੀ ਨੇ, ਪਸ਼ੂ ਨੇ, ਉਹਨਾਂ ਨੂੰ ਵੀ ਹਾਰਮ ਕਰਦੀ ਹੈ। ਇਸ ਮੁੱਦੇ ਤੇ ਵੀ ਅਸੀਂ ਗੱਲਬਾਤ ਕਰਾਂਗੇ, ਪਰ ਨੈਕਸਟ ਅਗਲੀ ਵਾਰ। ਹੁਣ ਤੱਕ ਤੁਸੀਂ ਸੇਫ ਰਹੋ, ਸੇਫ ਦੀਵਾਲੀ ਜਿਹੜੀ ਉਹ ਮਨਾਓ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।